ਦੋਸਤੋ, ਤੁਸੀਂ ਆਹ ਇੱਕ ਵੀਡੀਓ ਦੇਖ ਰਹੇ ਹੋ, ਇਹਦੇ ਵਿੱਚ ਕਿੱਸਾ ਹੀਰ ਦੀ ਇਹ ਕਾਪੀ ਸ਼ਹੀਦ ਊਧਮ ਸਿੰਘ ਜੀ ਦੀ ਨਿੱਜੀ ਕਾਪੀ ਸੀ। ਸ਼ਹੀਦ ਊਧਮ ਸਿੰਘ ਕੈਕਸਟਨ ਹਾਲ ਦੇ ਵਿੱਚ ਜਨਰਲ ਅਡਵਾਇਰ ਨੂੰ ਜਦੋਂ ਗੋਲੀ ਮਾਰਨ ਤੋਂ ਪਹਿਲਾਂ ਇਹ ਕਾਪੀ ਆਪਣੇ ਦੋਸਤ IWA ਦੇ ਸਰਗਰਮ ਮੈਂਬਰ ਬਾਬੂ ਕਰਮ ਸਿੰਘ ਚੀਮਾ ਦੇ ਘਰ ਛੱਡ ਕੇ ਗਏ ਸੀ। ਪਿੱਛੋਂ ਬਾਬੂ ਕਰਮ ਸਿੰਘ ਚੀਮਾ ਦੇ ਸੁਪੁੱਤਰ ਸੋਹਣ ਸਿੰਘ ਚੀਮਾ ਨੇ ਇਹ ਕਾਪੀ ਗਦਰੀ ਮਿਊਜ਼ੀਅਮ ਦੇ ਲਈ ਦੇਸ਼ ਭਗਤ ਯਾਦਗਾਰ ਹਾਲ ਜਲੰਧਰ ਹੈ ਜਿਹੜੀ, ਉਹਨੂੰ ਦੇ ਦਿੱਤੀ ਸੀ। ਉੱਥੇ ਇਹ ਰੱਖੀ ਹੋਈ ਹੈ ਕਾਪੀ। ਆ ਤੁਸੀਂ ਜਿਹੜੀ ਇਹ ਕਾਪੀ ਦੇਖ ਰਹੇ ਹੋ, ਇਹ ਕਿੱਸਾ ਹੀਰ ਰਾਂਝਾ, ਵਾਰਿਸ ਸ਼ਾਹ ਨੇ ਹੀਰ ਲਿਖੀ ਹੈ ਜਿਹੜੀ, ਉਹਦੀ ਕਾਪੀ ਹੈਗੀ। ਇਹ ਉਸ ਸਮੇਂ ਦੀ ਜਿਹੜੀ ਪੁਰਾਣੀ ਕਾਪੀ ਹੈ, ਅੱਜ ਵੀ ਪਈ ਹੈ, ਜਿਹੜੀ ਕਿ ਸ਼ਹੀਦ ਊਧਮ ਸਿੰਘ ਦੇ ਨਾਲ ਸੰਬੰਧ ਰੱਖਦੀ ਹੈ, ਉਹਨਾਂ ਕੋਲੇ ਸੀ। ਤੇ ਅੱਜ ਕੱਲ੍ਹ ਇਹ ਜਲੰਧਰ ਦੇਸ਼ ਭਗਤ ਹਾਲ ਦੇ ਵਿੱਚ ਪਈ ਹੋਈ ਹੈ, ਤੁਸੀਂ ਇੱਥੇ ਆ ਕੇ ਦੇਖ ਸਕਦੇ ਹੋ। ਧੰਨਵਾਦ ਜੀ।